ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਨੂੰ ਬੜੀ ਖੁਸ਼ੀ ਹੋਈ ਹੈ, ਧੰਨ ਗੁਰੂ ਰਾਮਦਾਸ ਲੰਗਰ ਸੇਵਾ ਪੂਰੀ ਹੁਸ਼ਿਆਰਪੁਰ ਵਿਖੇ ਸਾਡੇ ਭਾਈ ਸਾਹਿਬ ਭਾਈ ਹਰਪਾਲ ਸਿੰਘ ਜੀ ਸੰਘਾ ਸਾਹਿਬ, ਕਿਉਂਕਿ ਜਦੋਂ ਤੋਂ ਇਹ ਸੰਸਥਾ ਸ਼ੁਰੂ ਹੋਈ ਹੈ ਉਦੋਂ ਤੋਂ ਹੀ ਇਹਨਾਂ ਦੀ ਸਾਰੀ ਜਥੇਬੰਦੀ, ਸਾਰਾ ਇਹਨਾਂ ਦੀ ਟੀਮ ਤੇ ਮੋਢੇ ਨਾਲ ਮੋਢਾ ਜੋੜ ਕੇ ਚੱਲ ਰਹੀ ਹੈ ਤੇ ਹਰ ਸੀਜ਼ਨ ਕਣਕ ਤੇ ਮਾਇਆ ਲੈ ਕੇ ਆਉਂਦੇ ਆ ਜੀ, ਤੇ ਸਾਡਾ ਹੋਰ ਹੌਸਲਾ ਵੱਧਦਾ। ਤੇ ਅਸੀਂ ਅੱਜ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਕਿ ਇਸ ਪੂਰੀ ਟੀਮ ਨੂੰ, ਇਸ ਪਾਰਟੀ ਨੂੰ, ਜੋ ਵੀ ਇਹਨਾਂ ਦੀ ਆਪਣੀ ਸੰਸਥਾ ਚੱਲਦੀ ਹੈ ਹਨਾ ਜੀ, ਦੁਆਬਾ ਕਿਸਾਨ ਯੂਨੀਅਨ, ਤੇ ਮਹਾਰਾਜ ਇਹਨਾਂ ਦਾ ਪੂਰਾ ਇਲਾਕਾ ਇਹਨਾਂ ਦਾ ਸਹਿਯੋਗ ਕਰੇ, ਕਿਉਂਕਿ ਜਿਹੜੇ ਬੰਦੇ ਸੱਚੇ ਸੁੱਚੇ ਹੁੰਦੇ ਆ ਤੇ ਉਹ ਜਿਹੜੇ ਇਮਾਨਦਾਰੀ ਨਾਲ ਕੰਮ ਕਰਦੇ ਆ, ਥੋੜਾ ਜਿਹਾ ਆਪਾਂ ਨੂੰ ਲੱਗਦਾ ਵੀ ਕੰਮ, ਪਰ ਉਹ ਬਹੁਤ ਤਨਦੇਹੀ ਦੇ ਨਾਲ ਕਰਦੇ। ਸਾਨੂੰ ਇਸ ਜਥੇਬੰਦੀ ਬਾਰੇ ਬਹੁਤ ਜ਼ਿਆਦਾ ਪਤਾ। ਅਸੀਂ ਵੀ ਕਹਿੰਦੇ ਆ ਵੀ ਇਹਨਾਂ ਦੀ ਵੀ ਤੁਸੀਂ ਸਪੋਰਟ ਕਰੋ, ਕਿਉਂਕਿ ਸਾਡੀ ਸੰਸਥਾ ਦੀ ਇਹ ਬਹੁਤ ਸਪੋਰਟ ਕਰਦੇ ਆ। ਹਰ ਪਾਲੇ ਘਰੋਂ ਘਰੋਂ ਜਾ ਕੇ ਕਣਕ ਇਕੱਠੀ ਕਰਕੇ ਲਿਆ ਕੇ ਟਰਾਲੀ ਭਰ ਕੇ ਇੱਥੇ ਦੇ ਕੇ ਜਾਂਦੇ ਆ ਜੀ। ਤੇ ਅਸੀਂ ਇਸ ਜਥੇਬੰਦੀ ਦਾ ਤੇ ਸੰਘਾ ਸਾਹਿਬ ਦਾ ਤੇ ਸਾਰੀ ਟੀਮ ਦਾ ਤੇ ਜਿਨ੍ਹਾਂ ਨੇ ਵੀ ਕਣਕ ਭੇਜੀ ਆ, ਧੰਨ ਗੁਰੂ ਰਾਮਦਾਸ ਲੰਗਰ ਸੇਵਾ ਵੱਲੋਂ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਆ। ਤੇ ਹੋਰਾਂ ਨੂੰ ਵੀ ਅਸੀਂ ਅਪੀਲ ਕਰਦੇ ਆ, ਸੰਗਤਾਂ ਨੂੰ ਵੀ ਆਪ ਵੀ ਵੱਧ ਚੜ੍ਹ ਕੇ ਹਿੱਸਾ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਬੋਲੇ।